ਸੁੱਚਾ ਭਰਜਾਈ ਦੇ ਘਸੁੰਨ ਮਾਰ ਗਿਆ, ਹੋਲੀ ਦੇ ਕੇ ਬਾਹਰ ਚੋਂ ਨਿਕਲ ਬਾਹਰ ਗਿਆ। ਸੁੱਚਾ ਭਰਜਾਈ ਦੇ ਘਸੁੰਨ ਮਾਰ ਗਿਆ, ਹੋਲੀ ਦੇ ਕੇ ਬਾਹਰ ਚੋਂ ਨਿਕਲ ਬਾਹਰ ਗਿਆ। ਆਂਢਣਾ ਗਵਾਂਢਣਾ ਸੁਣਨ ਸ਼ੋਰ ਜਿਹਾ, ਬਿੱਲਾ ਪਾੜੇ ਨਾ ਮਾਰ ਰੱਖਿਆ ਚਕੋਰ ਜਿਹਾ, ਬਿੱਲਾ ਪਾੜੇ ਨਾ ਮਾਰ ਰੱਖਿਆ ਚਕੋਰ ਜਿਹਾ। ਖੜ ਜਾਣ ਰੱਖ ਕੇ ਬੁੱਲਾਂ ਤੇ ਉਂਗਲੀ, ਖੜ ਜਾਣ ਰੱਖ ਕੇ ਬੁੱਲਾਂ ਤੇ ਉਂਗਲੀ, ਖੜ ਜਾਣ ਰੱਖ ਕੇ ਬੁੱਲਾਂ ਤੇ ਉਂਗਲੀ, ਕਿੰਨੇ ਮਾਰ ਦੇਖਤੀ ਕੰਨਾਂ 'ਚ ਤੁੰਗਲੀ। ਪੈ ਗਿਆ ਕਿੱਡਾ ਰੋਬੜਾ ਸਜਾਇਆ ਮੱਥਾ ਪਿਆ, ਪੈ ਗਿਆ ਕਿੱਡਾ ਰੋਬੜਾ ਸਜਾਇਆ ਮੱਥਾ ਪਿਆ, ਪੈਸੇ ਜਿੱਡਾ ਠੋਡੀ ਤੇ ਚਟਾਕ ਲੱਥਾ ਪਿਆ। ਲੇਟਦਾ ਜ਼ਮੀਨ ਤੇ ਸਿਰਹਾਣਾ ਪੱਟਦਾ, ਲੇਟਦਾ ਜ਼ਮੀਨ ਤੇ ਸਿਰਹਾਣਾ ਪੱਟਦਾ, ਲੇਟਦਾ ਜ਼ਮੀਨ ਤੇ ਸਿਰਹਾਣਾ ਪੱਟਦਾ, ਦਹੀਂ ਦੇ ਚਟੂਰੇ ਨੂੰ ਕਤੂਰਾ ਚੱਟਦਾ, ਦਹੀਂ ਦੇ ਚਟੂਰੇ ਨੂੰ ਕਤੂਰਾ ਚੱਟਦਾ। ਪਾੜੇ ਮੋਮੀ ਪੱਤਰੇ ਖੰਡਾ ਤਾ ਤਾਸ਼ ਨੂੰ, ਚਿੱਕਰਾਂ ਬਣਾ ਤਾ ਕੱਚ ਦੇ ਗਲਾਸ ਨੂੰ। ਡੁੱਲ ਗਈਆਂ ਲੈਚੀਆਂ ਰੁਮਾਲ ਪਾੜਿਆ ਪਿਆ, ਛੱਡੇ ਨਾ ਕਬੂਤਰ ਕੁੱਕੜ ਤਾੜਿਆ ਪਿਆ, ਛੱਡੇ ਨਾ ਕਬੂਤਰ ਕੁੱਕੜ ਤਾੜਿਆ ਪਿਆ। ਖਿੱਚ ਤੋੜੇ ਲੱਗੇ ਵੇ ਬਟਨ ਜੇਬਾਂ ਤੇ, ਖਿੱਚ ਤੋੜੇ ਲੱਗੇ ਵੇ ਬਟਨ ਜੇਬਾਂ ਤੇ, ਖਿੱਚ ਤੋੜੇ ਲੱਗੇ ਵੇ ਬਟਨ ਜੇਬਾਂ ਤੇ, ਮੱਖੀਆਂ ਨੇ ਡਾਕਾ ਮਾਰ ਲਿਆ ਜਲੇਬਾਂ ਤੇ, ਮੱਖੀਆਂ ਨੇ ਡਾਕਾ ਮਾਰ ਲਿਆ ਜਲੇਬਾਂ ਤੇ। ਉੱਡਦੇ ਫਮਣ ਤੋੜਤੀ ਪਰਾਂਦੀ ਸੀ, ਨਾਗ ਵਾਂਗੂ ਲੱਕ ਤੇ ਹੁਲਾਰੇ ਖਾਂਦੀ ਸੀ। ਉੱਡਦੇ ਫਮਣ ਤੋੜਤੀ ਪਰਾਂਦੀ ਸੀ, ਨਾਗ ਵਾਂਗੂ ਲੱਕ ਤੇ ਹੁਲਾਰੇ ਖਾਂਦੀ ਸੀ। ਕਿਵੇਂ ਜੀਭ ਆ ਗਈ ਦੰਦਰਾਲ ਹੇਠਣੀ, ਰੋਵੇ ਜਿਵੇਂ ਬੀਜੇ ਦੀ ਬਦੇਸੀ ਸੇਠਣੀ, ਰੋਵੇ ਜਿਵੇਂ ਬੀਜੇ ਦੀ ਬਦੋਸੀ ਸੇਠਣੀ।